ਰਕਸ਼ਾ ਬੰਧਨ, ਜਿਸ ਨੂੰ ਕਿ ਅਸੀਂ ਸਾਰੇ ਅਗਰ ਦੇਖਿਆ ਜਾਵੇ, ਇਸ ਦਾ ਮਤਲਬ ਅਸੀਂ ਕੱਢਦੇ ਹਾਂ ਕਿ ਭਰਾ ਜਿਹੜੇ ਨੇ ਹਮੇਸ਼ਾ ਤੋਂ ਆਪਣੀ ਭੈਣਾਂ ਦੀ ਰਕਸ਼ਾ ਕਰਦੇ ਨਜ਼ਰ ਆਉਂਦੇ ਨੇ। ਤਾਂ ਇੱਕ ਧਾਗਾ, ਪਿਆਰ ਦਾ ਧਾਗਾ, ਜੋ ਕਿ ਭੈਣਾਂ ਆਪਣੇ ਭਰਾਵਾਂ ਨੂੰ ਬੰਨ੍ਹਦੀਆਂ ਨੇ, ਜੇਕਰ ਕਿਸੇ ਦਾ ਭਰਾ ਉਹਨਾਂ ਦੇ ਕੋਲ ਮੌਜੂਦ ਨਾ ਹੋਵੇ, ਕਿ ਅਸੀਂ ਆਪਣੇ ਭਰਾਵਾਂ ਨੂੰ ਜਲਦ ਤੋਂ ਜਲਦ ਰੱਖੜੀ ਜਿਹੜੀ ਹੈ ਪਹੁੰਚਾਈਏ। ਤਾਂ ਅਗਰ ਗੱਲਬਾਤ ਕੀਤੀ ਜਾਵੇ ਕੋਰੀਅਰ ਸਰਵਿਸਿਜ਼ ਦੀ, ਤਾਂ ਪੋਸਟ ਆਫਿਸ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਤਿਆਰੀਆਂ ਜਿਹੜੀਆਂ ਨੇ ਸਾਨੂੰ ਨਜ਼ਰ ਆ ਰਹੀਆਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ।
ਭੈਣਾਂ ਭਰਾਵਾਂ ਦੇ ਪਿਆਰ ਨੂੰ ਦੇਖਦੇ ਹੋਏ ਹਰ ਸਾਲ ਦੀ ਤਰ੍ਹਾਂ ਡਿਪਾਰਟਮੈਂਟ ਨੇ ਇਸ ਸਾਲ ਵੀ ਬਹੁਤ ਉਮਦਾ ਅਰੇਂਜਮੈਂਟ ਕਰਨੇ ਔਰ ਕਰ ਦਿੱਤੇ ਸ਼ੁਰੂ ਹੋ ਚੁੱਕੇ ਨੇ। ਉਸ ਸਿਲਸਿਲੇ ਦੇ ਵਿੱਚ ਹੀ ਸਭ ਤੋਂ ਪਹਿਲਾਂ ਤਾਂ ਵਾਟਰਪਰੂਫ ਐਨਵੈਲਪਸ ਜੋ ਹੈ ਉਹ ਪੋਸਟ ਆਫਿਸ ਦੇ ਵਿੱਚ ਅਵੇਲੇਬਲ ਨੇ। ਆਲ ਓਵਰ ਇੰਡੀਆ ਦੇ ਵਿੱਚ ਕਰ ਇਹ ਪੋਸਟ ਆਫਿਸਿਸ ਦੇ ਵਿੱਚ ਸੇਲ ਹੋ ਰਹੇ ਨੇ, ਜੋ ਕਿ ਡਿਫਰੈਂਟ ਸਾਈਜ਼ਸ ਦੇ ਵਿੱਚ ਔਰ ਬਾਕਸ ਦੇ ਵਿੱਚ ਨੇ। ਇੱਥੇ ਹੀ ਤੁਸੀਂ ਦੇਖ ਰਹੇ ਹੋ ਕਿ ਇਸ ਦੇ ਵਿੱਚ ਕਰ ਤਿੰਨ ਕਲਰ ਦੇ ਜਿਹੜੇ ਐਨਵੈਲਪਸ ਪਏ ਨੇ। ਇਹਨਾਂ ਵਿੱਚ ਇੱਕ ਪਿੰਕ ਹੈ, ਇੱਕ ਯੈਲੋ ਹੈ ਔਰ ਇੱਕ ਬਾਕਸ ਹੈ। ਸੋ ਤਿੰਨੋਂ ਹੀ ਡੈਜ਼ਿਗਨੇਟਿਡ ਰੇਟਸ ਦੇ ਉੱਪਰ ਅਵੇਲੇਬਲ ਨੇ। ਇਹਨਾਂ ਦੀ ਖਾਸੀਅਤ ਇਹ ਹੈ ਕਿ ਇਸ ਦੇ ਵਿੱਚ ਕਰ ਜੋ ਵੀ ਕੰਟੈਂਟਸ ਜਾਂ ਰੱਖੜੀ ਜਾਂ ਧਾਗਾ ਔਰ ਅਗਰ ਪਿਆਰ ਦੇ ਨਾਲ ਕੋਈ ਥੋੜ੍ਹਾ ਬਹੁਤ ਮਿਸ਼ਠਾਨ, ਚੀਨੀ ਵਗੈਰਾ ਪਾਈ ਵੀ ਜਾਂਦੀ ਹੈ, ਤਾਂ ਕਿਉਂਕਿ ਇਹ ਵਾਟਰਪਰੂਫ ਹੈ ਤਾਂ ਇਸ ਦੇ ਨਾਲ ਉਸ ਦਾ ਕੰਟੈਂਟ ਖਰਾਬ ਹੋਣ ਦੇ ਵਿੱਚ ਖਰਾਬ ਨਹੀਂ ਹੁੰਦਾ।
ਜਿਹੜੀ ਤੁਸੀਂ ਇਨਵੈਲਪ ਦੀ ਗੱਲਬਾਤ ਕੀਤੀ ਹੈ, ਪਿੰਕ ਕਲਰ ਦਾ ਇਨਵੈਲਪ, ਯੈਲੋ ਦਾ, ਕੀ ਪ੍ਰਾਈਸ ਸਰ ਇਹਨਾਂ ਦੇ ਰੱਖੇ ਗਏ ਨੇ?
ਹਾਂ, ਜੋ ਤੁਸੀਂ ਦੇਖ ਰਹੇ ਇੱਕ ਛੋਟੇ ਸਾਈਜ਼ ਦੇ ਵਿੱਚ ਪਿੰਕ ਹੈ, ਇਹ 15 ਰੁਪਏ ਦਾ ਹੈ। ਯੈਲੋ ਜੋ ਹੈ 20 ਰੁਪਏ ਦਾ ਹੈ ਔਰ ਇੱਕ ਬਾਕਸ ਜੋ ਦੇਖ ਰਹੇ ਹੋ ਤੁਸੀਂ, ਇਹ 50 ਰੁਪਏ ਦਾ ਹੈ।
ਸਤਿ ਸ਼੍ਰੀ ਅਕਾਲ, Ludhiana ਟਾਈਮਸ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਰੱਖੜੀ ਦਾ ਤਿਓਹਾਰ 19 ਅਗਸਤ ਨੂੰ ਦੇਸ਼ ਭਰ ਦੇ ਵਿੱਚ ਮਨਾਇਆ ਜਾਵੇਗਾ। ਜੇਕਰ ਇਸ ਤਿਓਹਾਰ ਦੀ ਗੱਲਬਾਤ ਕੀਤੀ ਜਾਵੇ ਤਾਂ ਭੈਣ ਭਰਾ ਦੇ ਪਵਿੱਤਰ ਰਿਸ਼ਤੇ ਦਾ ਇੱਕ ਬਹੁਤ ਸੋਹਣਾ ਸੁਨੇਹਾ ਇਸ ਤਿਓਹਾਰ ਦੇ ਰਾਹੀਂ ਮਿਲਦਾ ਹੈ। ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀਆਂ ਬੰਨ੍ਹਦੀਆਂ ਨੇ ਤੇ ਇੱਕ ਦੁਆ ਮੰਗਦੀਆਂ ਨੇ ਕਿ ਉਹਨਾਂ ਦਾ ਭਰਾ ਹਮੇਸ਼ਾ ਸਲਾਮਤ ਰਵੇ। ਉੱਥੇ ਹੀ ਰਕਸ਼ਾ ਬੰਧਨ, ਜਿਸ ਨੂੰ ਕਿ ਅਸੀਂ ਸਾਰੇ ਅਗਰ ਦੇਖਿਆ ਜਾਵੇ, ਇਸ ਦਾ ਮਤਲਬ ਅਸੀਂ ਕੱਢਦੇ ਹਾਂ ਕਿ ਭਰਾ ਜਿਹੜੇ ਨੇ ਹਮੇਸ਼ਾ ਤੋਂ ਆਪਣੀ ਭੈਣਾਂ ਦੀ ਰਕਸ਼ਾ ਕਰਦੇ ਨਜ਼ਰ ਆਉਂਦੇ ਨੇ। ਤਾਂ ਇੱਕ ਧਾਗਾ, ਪਿਆਰ ਦਾ ਧਾਗਾ, ਜੋ ਕਿ ਭੈਣਾਂ ਆਪਣੇ ਭਰਾਵਾਂ ਨੂੰ ਬੰਨ੍ਹਦੀਆਂ ਨੇ, ਜੇਕਰ ਕਿਸੇ ਦਾ ਭਰਾ ਉਹਨਾਂ ਦੇ ਕੋਲ ਮੌਜੂਦ ਨਾ ਹੋਵੇ, ਬਾਹਰ ਹੋਵੇ, ਤਾਂ ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਕਿਤੇ ਨਾ ਕਿਤੇ ਜਗਿਆਸਾ ਰਹਿੰਦੀ ਹੈ ਕਿ ਅਸੀਂ ਆਪਣੇ ਭਰਾਵਾਂ ਨੂੰ ਜਲਦ ਤੋਂ ਜਲਦ ਰੱਖੜੀ ਜਿਹੜੀ ਹੈ ਪਹੁੰਚਾਈਏ। ਤਾਂ ਅਗਰ ਗੱਲਬਾਤ ਕੀਤੀ ਜਾਵੇ ਕੋਰੀਅਰ ਸਰਵਿਸਿਜ਼ ਦੀ, ਤਾਂ ਪੋਸਟ ਆਫਿਸ ਦੇ ਵਿੱਚ ਅਸੀਂ ਮੌਜੂਦ ਹਾਂ, ਜਿੱਥੇ ਕਿ ਤਿਆਰੀਆਂ ਜਿਹੜੀਆਂ ਨੇ ਸਾਨੂੰ ਨਜ਼ਰ ਆ ਰਹੀਆਂ ਨੇ ਬਹੁਤ ਸੋਹਣੇ ਤਰੀਕੇ ਦੇ ਨਾਲ। ਭੈਣਾਂ ਦਾ ਪਿਆਰ ਜਿਹੜਾ ਭਰਾਵਾਂ ਤੱਕ ਪਹੁੰਚਾਉਣ ਵਾਸਤੇ ਪੋਸਟ ਆਫਿਸ ਦੇ ਵਿੱਚ ਵੀ ਤਿਆਰੀਆਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਸਾਡੇ ਨਾਲ ਪੋਸਟ ਮਾਸਟਰ ਹਰਜੀਤ ਸਿੰਘ ਜੀ ਮੌਜੂਦ ਨੇ, ਜਿਨ੍ਹਾਂ ਗੱਲਬਾਤ ਕਰਦੇ ਹਾਂ ਕਿ ਤਿਆਰੀਆਂ ਜਿਹੜੀਆਂ ਨੇ ਕਿਵੇਂ ਸ਼ੁਰੂ ਹੋ ਚੁੱਕੀਆਂ ਨੇ, ਕੀ ਕੀ ਚੀਜ਼ਾਂ ਜਿਹੜੀਆਂ ਨੇ ਇਨਕਲੂਡ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਇਨਵੈਲਪ ਵੀ ਬਹੁਤ ਖਾਸ ਤਰੀਕੇ ਦੇ ਤਿਆਰ ਕੀਤੇ ਜਾਂਦੇ ਨੇ ਕਿ ਜੇ ਪਿਆਰ ਜਾ ਰਿਹਾ ਤਾਂ ਸੋਹਣੇ ਤਰੀਕੇ ਦੇ ਨਾਲ ਇੱਕ ਸੋਹਣੇ ਜਿਹੇ ਲਿਫਾਫੇ ਦੇ ਵਿੱਚ ਜਾਵੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਰੱਖੜੀ ਦਾ ਤਿਓਹਾਰ ਇੰਨਾ ਪਵਿੱਤਰ ਹੈ ਕਿ ਇਮੋਸ਼ਨਸ ਬਹੁਤ ਜ਼ਿਆਦਾ ਜੁੜੇ ਹੁੰਦੇ ਨੇ। ਕਈ ਭੈਣਾਂ ਦੇ ਵੀਰ ਜਿਹੜੇ ਨੇ ਉਹਨਾਂ ਤੋਂ ਦੂਰ ਬੈਠੇ ਹੋਣਗੇ ਤੇ ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਇਹੀ ਰਹਿੰਦਾ ਕਿ ਅਸੀਂ ਜਲਦ ਤੋਂ ਜਲਦ ਰੱਖੜੀ ਪਹੁੰਚਾ ਦਈਏ। ਤੇ ਕੀ ਤਿਆਰੀਆਂ ਜਿਹੜੀਆਂ ਨੇ ਪੋਸਟ ਆਫਿਸ ਦੇ ਵਿੱਚ ਇਸ ਵੇਲੇ ਚੱਲ ਰਹੀਆਂ ਨੇ ਤਿਓਹਾਰ ਨੂੰ ਲੈ?
ਹਾਂ, ਭੈਣਾਂ ਭਰਾਵਾਂ ਦੇ ਪਿਆਰ ਨੂੰ ਦੇਖਦੇ ਹੋਏ ਹਰ ਸਾਲ ਦੀ ਤਰ੍ਹਾਂ ਡਿਪਾਰਟਮੈਂਟ ਨੇ ਇਸ ਸਾਲ ਵੀ ਬਹੁਤ ਉਮਦਾ ਅਰੇਂਜਮੈਂਟ ਕਰਨੇ ਔਰ ਕਰ ਦਿੱਤੇ ਸ਼ੁਰੂ ਹੋ ਚੁੱਕੇ ਨੇ। ਉਸ ਸਿਲਸਿਲੇ ਦੇ ਵਿੱਚ ਹੀ ਸਭ ਤੋਂ ਪਹਿਲਾਂ ਤਾਂ ਵਾਟਰਪਰੂਫ ਐਨਵੈਲਪਸ ਜੋ ਹੈ ਉਹ ਪੋਸਟ ਆਫਿਸ ਦੇ ਵਿੱਚ ਅਵੇਲੇਬਲ ਨੇ। ਆਲ ਓਵਰ ਇੰਡੀਆ ਦੇ ਵਿਚਕਾਰ ਇਹ ਪੋਸਟ ਆਫਿਸਿਸ ਦੇ ਵਿੱਚ ਸੇਲ ਹੋ ਰਹੇ ਨੇ, ਜੋ ਕਿ ਡਿਫਰੈਂਟ ਸਾਈਜ਼ਿਸ ਦੇ ਵਿੱਚ ਔਰ ਬਾਕਸ ਦੇ ਵਿੱਚ ਨੇ। ਇੱਥੇ ਹੀ ਤੁਸੀਂ ਦੇਖ ਰਹੇ ਹੋ ਕਿ ਇਸ ਦੇ ਵਿਚਕਾਰ ਤਿੰਨ ਕਲਰ ਦੇ ਜਿਹੜੇ ਐਨਵੈਲਪਸ ਪਏ ਨੇ। ਇਹਨਾਂ ਵਿੱਚ ਇੱਕ ਪਿੰਕ ਹੈ, ਇੱਕ ਯੈਲੋ ਹੈ ਔਰ ਇੱਕ ਬਾਕਸ ਹੈ। ਸੋ ਤਿੰਨੋਂ ਹੀ ਡੈਜ਼ਿਗਨੇਟਿਡ ਰੇਟਸ ਦੇ ਉੱਪਰ ਅਵੇਲੇਬਲ ਨੇ। ਇਹਨਾਂ ਦੀ ਖਾਸੀਅਤ ਇਹ ਹੈ ਕਿ ਇਸ ਦੇ ਵਿਚਕਾਰ ਜੋ ਵੀ ਕੰਟੈਂਟਸ ਜਾਂ ਰੱਖੜੀ ਜਾਂ ਧਾਗਾ ਔਰ ਅਗਰ ਪਿਆਰ ਦੇ ਨਾਲ ਕੋਈ ਥੋੜ੍ਹਾ ਬਹੁਤ ਮਿਸ਼ਠਾਨ, ਚੀਨੀ ਵਗੈਰਾ ਪਾਈ ਵੀ ਜਾਂਦੀ ਹੈ, ਤਾਂ ਕਿਉਂਕਿ ਇਹ ਵਾਟਰਪਰੂਫ ਹੈ ਤਾਂ ਇਸ ਦੇ ਨਾਲ ਉਸ ਦਾ ਕੰਟੈਂਟ ਖਰਾਬ ਹੋਣ ਦੇ ਵਿੱਚ ਖਰਾਬ ਨਹੀਂ ਹੁੰਦਾ। ਸੈਕੰਡਲੀ, ਪਿਆਰ ਅਗਰ ਭਰਾ ਤੱਕ ਸਹੀ ਸਲਾਮਤ ਔਰ ਟਾਈਮਲੀ ਪਹੁੰਚੇ, ਇਸ ਲਈ ਵੀ ਡਿਪਾਰਟਮੈਂਟ ਪੂਰਾ ਇੰਤਜ਼ਾਮ ਕਰ ਰਿਹਾ ਹੈ। ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਏਗੀ ਕਿ ਰੱਖੜੀ ਦੇ ਦਿਨਾਂ ਦੇ ਵਿੱਚ ਇਹ ਜੋ ਰੱਖੜੀ ਹੈ, ਇਹਨਾਂ ਨੂੰ ਸਪੈਸ਼ਲ ਬੈਗਸ ਦੇ ਵਿੱਚ ਸਪੈਸ਼ਲ ਟੈਗ ਕਰਕੇ ਕਿ ਇਹ ਇਹਨਾਂ ਦੇ ਵਿਚਕਾਰ ਕੇਵਲ ਰੱਖੜੀ ਜਾ ਰਹੀ ਹੈ ਔਰ ਸਭ ਤੋਂ ਪਹਿਲਾਂ ਉਹ ਬੈਗ ਜਿਹੜਾ ਹੈ ਓਪਨ ਹੋਵੇ, ਅੱਗੇ ਟਰਾਂਸਮਿਟ ਹੋਵੇ ਔਰ ਵਿਦਇਨ ਅਗਰ Punjab ਜਾਂ ਵਿਦਇਨ ਡਿਸਟ੍ਰਿਕਟ ਹੈ ਤਾਂ ਉਹ ਬਹੁਤ ਜ਼ਿਆਦਾ ਅਗਲੇ ਦਿਨ ਤੱਕ, ਔਰ ਅਗਰ ਵਿਦਇਨ ਜੋ ਹੈ ਕੰਟਰੀ ਹੈ ਤਾਂ ਅਸੀਂ ਕੋਸ਼ਿਸ਼ ਹੁੰਦੀ ਹੈ ਕਿ ਸਾਡਾ 72 ਘੰਟੇ ਦੇ ਵਿੱਚ ਵਿੱਚ ਉਹ ਡਿਲੀਵਰ ਹੋ ਜਾਵੇ। ਇਹ ਅਗਰ ਕਿਸੇ ਤਰ੍ਹਾਂ ਅਗਰ ਫਾਰ ਫਲੰਗਡ ਏਰੀਆ ਹੈ, ਈਵਨ ਦੋ ਵੀ ਅਸੀਂ 5 ਦਿਨ ਤੋਂ ਜ਼ਿਆਦਾ ਨਹੀਂ ਲੈ ਜਾਂਦੇ ਹਾਂ। ਫੋਰਨ ਵਾਸਤੇ ਅਸੀਂ ਸਪੈਸ਼ਲ ਅਰੇਂਜਮੈਂਟ ਹਨ। ਫੋਰਨ ਆਰਟੀਕਲ ਭੇਜਣ ਵਾਸਤੇ ਸਭ ਤੋਂ ਵੱਡੀ ਜੋ ਖੁਸ਼ੀ ਵਾਲੀ ਗੱਲ ਹੈ ਕਿ Punjab ਦੇ ਵਿੱਚ Ludhiana ਹੈੱਡ ਪੋਸਟ ਆਫਿਸ ਦੇ ਵਿੱਚ ਹੀ ਕੇਵਲ ਕਸਟਮ ਕਲੀਅਰੈਂਸ ਵਾਲੇ ਬੈਠੇ ਹੋਏ ਹਨ, ਜਿੱਥੋਂ ਕਿ ਉਹ ਕਸਟਮ ਕਲੀਅਰ ਹੋ ਕੇ ਬਿਨਾਂ ਰੁਕਾਵਟ ਦੇ ਬਹੁਤ ਤੇਜ਼ੀ ਦੇ ਨਾਲ ਉਹ ਵਿਦੇਸ਼ ਦੇ ਵਿਚਕਾਰ ਚੀਜ਼ਾਂ ਭੇਜੀਆਂ ਜਾ ਸਕਦੀਆਂ ਹਨ। ਔਰ ਇਹ ਰੱਖੜੀ ਜੋ ਹੈ, ਜੋ ਭੈਣਾਂ ਦਾ ਪਿਆਰ ਜੋ ਹੈ, ਸਮੇਂ ਸਿਰ, ਸੁਰੱਖਿਅਤ ਔਰ ਟਾਈਮਲੀ ਉਹਨਾਂ ਨੂੰ ਮਿਲ ਸਕੇ।
ਅਸੀਂ ਦੇਖ ਰਹੇ ਹਾਂ ਜਿਹੜੀ ਤੁਸੀਂ ਇਨਵੈਲਪ ਦੀ ਗੱਲਬਾਤ ਕੀਤੀ ਹੈ, ਪਿੰਕ ਕਲਰ ਦਾ ਇਨਵੈਲਪ, ਯੈਲੋ ਦਾ, ਕੀ ਪ੍ਰਾਈਸ ਸਰ ਇਹਨਾਂ ਦੇ ਰੱਖੇ ਗਏ?
ਹਾਂ, ਜੋ ਤੁਸੀਂ ਦੇਖ ਰਹੇ ਇੱਕ ਛੋਟੇ ਸਾਈਜ਼ ਦੇ ਵਿੱਚ ਪਿੰਕ ਹੈ, ਇਹ 15 ਰੁਪਏ ਦਾ ਹੈ। ਯੈਲੋ ਜੋ ਹੈ 20 ਰੁਪਏ ਦਾ ਹੈ ਔਰ ਇੱਕ ਬਾਕਸ ਜੋ ਦੇਖ ਰਹੇ ਹੋ ਤੁਸੀਂ, ਇਹ 50 ਰੁਪਏ ਦਾ ਹੈ।
ਬਾਕਸ ਦੇ ਵਿੱਚ ਕੀ ਕੀ ਇਨਕਲੂਡ ਕਰ ਸਕਦੇ? ਕਿਉਂਕਿ ਕਈ ਵਾਰੀ ਹੁੰਦਾ ਨਾ, ਜਦੋਂ ਕੋਈ ਰੱਖੜੀ ਕੋਰੀਅਰ ਕਰਨ ਵਾਸਤੇ ਆਉਂਦੇ ਤਾਂ ਤੁਹਾਨੂੰ ਲੋਕਾਂ ਨੂੰ ਪੁੱਛਣਾ ਜ਼ਰੂਰੀ ਸਮਝਦੇ ਨੇ ਕਿ ਸਾਡੇ ਭੇਜੀ ਹੋਈ ਚੀਜ਼ ਕਿਤੇ ਖਰਾਬ ਨਾ ਹੋ ਜੇ। ਕਈ ਵਾਰੀ ਲੋਕ ਜਿਹੜੇ ਨੇ ਮਿਠਾਈਆਂ, ਟੌਫੀਜ਼, ਚਾਕਲੇਟਸ ਭੇਜਣਾ ਪਸੰਦ ਵੀ ਕਰਦੇ ਨਾਲ ਦੇ ਨਾਲ।
ਅਜਿਹੀ ਚੀਜ਼ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਕੋਈ ਵੀ ਪੈਰੀਸ਼ੇਬਲ ਜਿਹੜੀ ਆਈਟਮ ਹੈ, ਇਸ ਦੇ ਵਿੱਚ ਕੰਟੇਨ ਨਾ ਕਰੋ, ਕਿਉਂਕਿ ਉਸ ਦੀ ਇੱਕ ਆਪਣੀ ਡਿਊਰੇਸ਼ਨ ਹੁੰਦੀ ਹੈ ਔਰ ਜੋ ਟਾਈਮ ਟਰਾਂਜ਼ਿਟ ਹੈ ਉਹ ਤਾਂ ਲੱਗੇਗਾ ਹੀ। ਇਸ ਲਈ ਹੀ ਕੋਈ ਜੋ ਪੈਰੀਸ਼ੇਬਲ ਆਈਟਮ ਨਾ ਭੇਜ ਕੇ ਅਗਰ ਤੁਸੀਂ ਛੋਟਾ ਮੋਟਾ ਕੋਈ ਇਸ ਦੇ ਨਾਲ ਭੇਜਣਾ ਚਾਹੁੰਦੇ ਹੋ, ਇਸ ਦੇ ਵਿੱਚ ਕੰਟੈਂਟ ਭੇਜਣਾ ਚਾਹੁੰਦੇ ਹੋ, ਉਹ ਸਾਰਾ ਚਲੇ ਜਾਏਗਾ।
ਜੀ ਸਰ, ਇੱਕ ਸਵਾਲ ਸੀ ਮੇਰਾ। ਆਪਾਂ ਸਮਾਂ ਬਦਲਦਾ ਹੋਇਆ ਦੇਖਿਆ, ਪਹਿਲੇ ਸਮੇਂ ਦੇ ਵਿੱਚ ਲੋਕ ਕੋਰੀਅਰ ਦੇ ਰਾਹੀਂ ਪੋਸਟ ਆਫਿਸ ਦੇ ਵਿੱਚ ਆ ਕੇ ਆਪਣੀਆਂ ਰੱਖੜੀਆਂ ਭੇਜਣਾ ਜਿਹੜਾ ਹੈ ਸਮਝਦੇ ਸੀਗੇ। ਫਿਰ ਸਮਾਂ ਬਦਲਿਆ, ਲੋਕਾਂ ਨੇ ਸੋਚਿਆ ਕਿ ਅਸੀਂ ਆਨਲਾਈਨ ਡਿਲੀਵਰੀ ਕਰਾ ਦਈਏ, ਉਹ ਜਿਹੜੀ ਕੁਝ ਹੀ ਘੰਟਿਆਂ ਦੇ ਵਿੱਚ ਮਿਲਣੀ ਸ਼ੁਰੂ ਹੋ ਜਾਏਗੀ। ਹੁਣ ਫਿਰ ਅਸੀਂ ਦੇਖ ਰਹੇ ਹਾਂ ਕਿ ਕੁਝ ਨਾ ਕੁਝ ਫੈਸਿਲਿਟੀ ਸਰਕਾਰ ਵੀ ਸਹਾਇਤਾ ਦੇ ਰਹੀ ਹੈ ਲੋਕਾਂ ਨੂੰ। ਜਿਸ ਤਰੀਕੇ ਨਾਲ ਅਸੀਂ ਦੇਖਿਆ ਵਾਟਰਪਰੂਫ ਇਨਵੈਲਪ ਤਿਆਰ ਕੀਤੇ ਗਏ ਆ, ਜੋ ਕਿ ਲੋਕਾਂ ਵਾਸਤੇ ਬਹੁਤ ਵਧੀਆ ਹੋਣ ਵਾਲੇ ਹੈ, ਕਿਉਂਕਿ ਲੋਕਾਂ ਦੀ ਭੇਜੇ ਹੋਏ ਪਿਆਰ ਜਿਹੜਾ ਉਹ ਖਰਾਬ ਨਹੀਂ ਹੋਏਗਾ ਇਸ ਦੇ ਰਾਹੀਂ। ਬਰਸਾਤੀ ਮੌਸਮ ਹੋਵੇ ਜਾਂ ਜਿਵੇਂ ਕੋਈ ਰਸਤੇ ਜਾਂਦੇ ਕੋਈ ਚੀਜ਼ ਪਾਣੀ ਪੈ ਜਾਏ, ਤਾਂ ਲੋਕਾਂ ਨੂੰ ਇਹ ਡਰ ਰਹਿ ਜਾਂਦਾ ਸੀ ਕਿ ਇਹ ਕੋਰੀਅਰ ਭੇਜਾਂਗੇ ਤਾਂ ਖਰਾਬ ਨਾ ਹੋ ਜਾਏ, ਅਸੀਂ ਆਨਲਾਈਨ ਡਿਲੀਵਰੀ ਕਰਾ ਦਈਏ। ਫਿਰ ਸਮਾਂ ਬਦਲਦਾ ਨਜ਼ਰ ਆ ਰਿਹਾ, ਕਿੰਨਾ ਕੁ ਰੁਝਾਨ ਜਿਹੜਾ ਲੋਕਾਂ ਦਾ ਨਜ਼ਰ ਆ ਰਿਹਾ, ਲੋਕ ਪਹੁੰਚ ਰਹੇ ਤੁਹਾਡੇ ਕੋਲ ਡਿਲੀਵਰੀ ਕਰਵਾਉਣ?
ਬਿਲਕੁਲ ਜੀ, ਰੁਝਾਨ ਪਬਲਿਕ ਦਾ ਜੋ ਹੈ, ਤੁਸੀਂ ਇਹ ਕਹਿ ਸਕਦੇ ਹੋ ਕਿ ਅੱਜ ਇੱਕ ਮਹੀਨੇ ਤੋਂ ਜ਼ਿਆਦਾ ਸਮਾਂ ਹੈ, ਲੇਕਿਨ ਅੱਜ ਵੀ ਇਸ ਦੀ ਰੁਝਾਨ ਸ਼ੁਰੂ ਹੋ ਚੁੱਕਾ ਹੈ ਔਰ ਡਿਪਾਰਟਮੈਂਟ ਇਸ ਦੇ ਪ੍ਰਤੀ ਬਹੁਤ ਗੰਭੀਰ ਰਹਿੰਦਾ ਹੈ। ਤੁਹਾਨੂੰ ਇਹ ਜਾਣ ਕੇ ਖੁਸ਼ੀ ਹੋਵੇਗੀ ਕਿ ਰੱਖੜੀ ਦੀ ਡਿਲੀਵਰੀ ਵਾਸਤੇ ਈਵਨ ਡਿਪਾਰਟਮੈਂਟ ਸੰਡੇ ਨੂੰ ਵੀ ਕੰਮ ਕਰਦਾ ਹੈ। ਨਜ਼ਦੀਕ ਜਦੋਂ ਰੱਖੜੀ ਦੇ ਨਜ਼ਦੀਕ ਆ ਜਾਏਗਾ ਜਾਂ ਜੇ ਅਗਰ ਰੱਖੜੀ ਸੰਡੇ ਵਾਲੇ ਛੁੱਟੀ ਵਾਲੇ ਦਿਨ ਆ ਜਾਏ, ਈਵਨ ਦੋ ਉਸ ਦਿਨ ਵੀ ਉਸ ਦੀ ਡਿਲੀਵਰੀ ਕੀਤੀ ਜਾਂਦੀ ਹੈ। ਲੇਟ ਆਵਰਸ ਦੇ ਵਿਚਕਾਰ ਪੋਸਟਮੈਨਸ ਵਗੈਰਾ ਭੇਜ ਕੇ ਉਸ ਦੀ ਡਿਲੀਵਰੀ ਕਰਵਾਈ ਜਾਂਦੀ ਹੈ। ਇਹ 100% ਇੰਸ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਜੋ ਵੀ ਸਾਡੇ ਉਸ ਦਿਨ ਤੱਕ ਆਰਟੀਕਲ ਪੋਸਟ ਆਫਿਸ ਵਿੱਚ ਪਹੁੰਚ ਚੁੱਕਾ ਹੈ, ਉਹ ਉਸ ਭੈਣ ਦਾ ਪਿਆਰ ਜੋ ਹੈ ਉਹ ਭਰਾ ਤੱਕ ਪਹੁੰਚ ਜਾਵੇ।
ਜੀ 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 ਤਾਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਾਡੀ ਆਡੀਅੰਸ ਨੂੰ? ਬਹੁਤ ਸਾਰੇ ਲੋਕ ਜਿਹੜੇ ਨੇ ਜਲਦ ਤੋਂ ਜਲਦ ਆਪਣੀ ਰੱਖੜੀਆਂ ਕੋਰੀਅਰ ਕਰਵਾਉਣਾ ਚਾਹੁੰਦੇ ਨੇ, ਉਹਨਾਂ ਵਾਸਤੇ ਕੀ ਮੈਸੇਜ ਹੈ? ਕਿਉਂਕਿ ਕਈ ਵਾਰੀ ਇਦਾਂ ਹੁੰਦਾ ਲਾਸਟ ਮੋਮੈਂਟ ਤੇ ਵੀ ਤੁਹਾਡੇ ਕੋਲ ਲੋਕ ਪਹੁੰਚਦੇ ਹੋਣ, ਤੁਹਾਨੂੰ ਰਿਕੁਐਸਟ ਕਰਦੇ ਹੋਣ, ਸਰ ਪਲੀਜ਼ ਕਿਸੇ ਤਰੀਕੇ ਦੇ ਨਾਲ ਪਹੁੰਚਾ ਦਿੱਤਾ ਜਾਵੇ ਕਿਉਂਕਿ ਅਸੀਂ ਲੇਟ ਹੋ ਗਏ। ਬਹੁਤ ਸਾਰੇ ਰੀਜ਼ਨਸ ਉਹਨਾਂ ਦੇ ਨਿਕਲ ਆਉਂਦੇ ਆ।
ਇਹੀ ਰਿਕੁਐਸਟ ਪਬਲਿਕ ਅੱਗੇ ਇਹੀ ਹੈ ਕਿ ਆਪਣੇ ਡਿਸਟੈਂਸ ਨੂੰ ਦੇਖਦੇ ਹੋਏ, ਉਸ ਦੇ ਅਕੋਰਡਿੰਗਲੀ ਟਾਈਮ ਲੈਂਦੇ ਹੋਏ ਕੁਝ ਸਮਾਂ ਪਹਿਲਾਂ ਜ਼ਰੂਰ ਭੇਜਣ। ਸਾਡਾ ਪੂਰਾ ਸਹਿਯੋਗ ਹੁੰਦਾ ਹੈ। ਰੱਖੜੀ ਵਾਲੇ ਦਿਨ ਵੀ ਅਗਰ ਸਾਡੇ ਕੋਲ ਕੋਈ ਰੱਖੜੀ ਬੁੱਕ ਕਰਵਾਉਣ ਆ ਜਾਏ ਔਰ ਲੋਕਲ ਡਿਲੀਵਰੀ ਦੀ ਹੋਵੇ, ਸਪੋਜ਼ ਕਰੋ ਕਿ ਮੈਂ Ludhiana HO 'ਚ ਬੈਠਾ ਹਾਂ ਔਰ Ludhiana HO 'ਚੋਂ ਹੀ ਆਰਟੀਕਲ ਡਿਲੀਵਰ ਹੋਣਾ ਹੈ, ਔਰ ਅਗਰ 9, 9:30, 10 ਵਜੇ ਤੱਕ ਬੁੱਕ ਹੋ ਜਾਂਦਾ ਹੈ ਤਾਂ ਅਸੀਂ ਉਹ ਵੀ ਡਿਲੀਵਰ ਕਰਵਾ ਦਿੰਦੇ ਹਾਂ। ਬਟ ਪ੍ਰੋਬਲਮ ਅਸਲ ਦੇ ਵਿੱਚ ਉਦੋਂ ਹੁੰਦੀ ਹੈ ਕਿ ਜਦੋਂ ਸਾਡੇ ਕੋਲ ਨਾ ਡਿਲੀਵਰੀ ਹੋ ਕੇ ਉਹ ਬਾਹਰ ਜਾਣਾ ਹੋਵੇ ਤਾਂ ਫਿਰ ਮੁਸ਼ਕਿਲ ਹੋ ਜਾਂਦਾ।
ਬਹੁਤ ਬਹੁਤ ਧੰਨਵਾਦ ਸਰ। ਤਾਂ ਇਹ ਤੁਸੀਂ ਦੇਖ ਸਕਦੇ ਹੋ ਇੱਕ ਬਾਕਸ ਜਿਸ ਦਾ ਕਿ ਪ੍ਰਾਈਸ 50 ਰੁਪੀਸ ਹੈ, ਜਿਸ ਦੇ ਵਿੱਚ ਤੁਸੀਂ ਬੜੇ ਸੋਹਣੇ ਤਰੀਕੇ ਨਾਲ ਰੱਖੜੀਆਂ ਭੇਜ ਸਕਦੇ ਹੋ। ਕੋਈ ਗਿਫਟ ਜਿਹੜਾ ਤੁਸੀਂ ਆਪਣੇ ਭਰਾਵਾਂ ਨੂੰ ਭੇਜਣਾ ਚਾਹੁੰਦੇ ਹੋ। ਇਹ ਇਨਵੈਲਪ ਜਿਹੜਾ 20 ਰੁਪਏ ਦਾ ਇਹਦਾ ਪ੍ਰਾਈਸ ਰੱਖਿਆ ਗਿਆ ਹੈ। ਇਹ ਵਾਟਰਪ੍ਰੂਫ ਇਨਵੈਲਪ ਹੈ, ਜਿਸ ਦੇ ਵਿੱਚ ਕਿ ਕੋਈ ਤਰੀਕੇ ਦਾ ਨੁਕਸਾਨ ਤੁਹਾਡੀ ਰੱਖੜੀ ਨੂੰ, ਤੁਹਾਡੇ ਭੇਜੇ ਹੋਏ ਪਿਆਰ ਨੂੰ ਨਹੀਂ ਹੋਵੇਗਾ। ਇਹ ਵੀ ਇਨਵੈਲਪ ਤੁਸੀਂ ਦੇਖ ਰਹੇ ਹੋ, ਪਿੰਕ ਕਲਰ ਦਾ ਇਨਵੈਲਪ ਹੈ, ਜਿਸ ਦੇ ਵਿੱਚ ਕਿ ਬਹੁਤ ਵਧੀਆ ਤਰੀਕੇ ਨਾਲ ਇੱਕ ਰਕਸ਼ਾ ਬੰਧਨ ਦਾ ਇੱਕ ਰੱਖੜੀ ਬਣਾਈ ਹੋਈ ਹੈ। ਵਿਸ਼ ਜਿਹੜੀ ਹੈ ਉਹਨਾਂ ਦੇ ਵੱਲੋਂ ਵੀ ਕੀਤੀ ਜਾ ਰਹੀ ਹੈ ਤੇ ਜਿਹੜੇ ਭਰਾ ਦੂਰ ਬੈਠੇ ਆਪਣੀ ਭੈਣਾਂ ਤੋਂ, ਉਹਨਾਂ ਨੂੰ ਵੀ ਉਡੀਕ ਰਹਿੰਦੀ ਕਿ ਸਾਡੀ ਰੱਖੜੀ ਜਲਦ ਤੋਂ ਜਲਦ ਪਹੁੰਚੇ ਤੇ ਇਸੇ ਤਰੀਕੇ ਨਾਲ ਇੱਕ ਧਾਗੇ ਦੇ ਰਾਹੀਂ ਜੁੜਿਆ ਹੋਇਆ ਪਿਆਰ ਲੋਕਾਂ ਦਾ ਬਣਿਆ ਰਵੇ। ਤਾਂ ਬਹੁਤ ਸਾਰੀ ਸਹੂਲਤਾਂ ਜਿਹੜੀਆਂ ਪੋਸਟ ਆਫਿਸ ਦੇ ਰਾਹੀਂ ਵੀ ਮਿਲੀਆਂ ਨੇ। ਤਾਂ ਬਹੁਤ ਸਾਰੇ ਲੋਕਾਂ ਨੂੰ ਇਹੀ ਮੈਸੇਜ ਹੈ ਕਿ ਜਲਦ ਤੋਂ ਜਲਦ ਆਪਣਾ ਟਾਈਮ ਦੇਖ ਕੇ ਜਾਂ ਫਿਰ ਜਿਹੜੀ ਵੀ ਜਗ੍ਹਾ ਤੇ ਤੁਸੀਂ ਆਪਣੀ ਰੱਖੜੀ ਭੇਜਣੀ ਆ, ਉਸ ਨੂੰ ਦੇਖ ਕੇ ਆਪਣੀ ਰੱਖੜੀ ਜਲਦ ਤੋਂ ਜਲਦ ਜਿਹੜੀ ਹੈ ਕੋਰੀਅਰ ਕਰਵਾ ਦਿੱਤੀ ਜਾਵੇ। ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana ਟਾਈਮਸ। ਕੈਮਰਾਮੈਨ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।